ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਕਰਦਾ ਤੁਹਾਡਾ ਆਪਣੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਪਹੁੰਚਿਆ ਮੈਂ ਬਰਨਾਲਾ ਸ਼ਹਿਰ ਦੇ ਵਿੱਚ, ਤੁਹਾਡੇ ਵਾਸਤੇ ਵਧੀਆ ਬਜਟ ਖਰਚੇ ਵਾਲੀ ਗੱਡੀ ਲਿਆਂਦੀ ਆ। ਤੇ ਬਾਈ ਹੈਗਾ ਆਪਣੇ ਨਾਲ ਬਲਵਿੰਦਰ ਸਿੰਘ, ਤੇ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ।
ਹਾਂਜੀ, ਕਿਹੜੀ ਗੱਡੀ ਆ, ਕਿੰਨੇ ਮਾਡਲ ਆ?
ਵੈਗਨਾਰ ਗੱਡੀ ਹੈ ਜੀ।
ਠੀਕ ਹੈ ਜੀ।
10 ਮਾਡਲ ਗੱਡੀ ਹੈ ਜੀ।
10 ਮਾਡਲ ਗੱਡੀ ਆ।
ਹਾਂਜੀ।
ਠੀਕ ਹੈ ਜੀ। ਤੇ ਲੱਖੀ, ਪਹਿਲਾਂ ਇਧਰੋਂ ਅੰਦਰੋਂ ਚੈੱਕ ਕਰਾ ਦਿੰਦੇ ਆਪਾਂ। ਜੇ ਪਾਸਿੰਗ ਦੀ ਗੱਲ ਕਰੀਏ, ਕਿੰਨੇ ਤੱਕ ਪਾਸਿੰਗ ਪਈ ਆ ਬਾਈ ਜੀ?
ਇਹ 2029 ਤੱਕ ਬਈ।
ਪੂਰੀ ਵਿੱਚੋਂ ਸਾਫ਼ ਪਈ ਆ, ਕਵਰ ਕੂਵਰ ਸ਼ੀਟਾਂ ਚੜਾਏ ਵੇ ਆ ਬਾਈਆਂ ਦੇ ਸਾਰੇ। ਜੇ ਆਪਾਂ ਪੇਂਟ ਦੀ ਗੱਲ ਕਰੀਏ, ਸਾਰੀ ਓਰੀਜਨਲ ਆ ਜੀ? ਲੱਖੀ, ਇਧਰੋਂ ਚੈੱਕ ਕਰਾ ਦੇ।
ਇੱਕ ਦੋ ਪੀਸ ਪੇਂਟ ਨੇ ਜੀ ਵਿੱਚ।
ਠੀਕ ਹੈ ਜੀ।
ਉਹ ਸਾਰੀ ਨਹੀਂ ਹੈਗੀ ਪੇਂਟ, ਬਾਕੀ ਪੇਂਟ ਓਰੀਜਨਲ ਹੈ।
ਠੀਕ ਹੈ ਜੀ। ਤੇ ਲੱਖੀ, ਜੇ ਆਪਾਂ ਹੁਣ ਬਾਈ ਜੀ ਟਾਇਰਾਂ ਦੀ ਗੱਲ ਕਰੀਏ, ਕਿੰਨੇ ਪੈਸੇ ਟਾਇਰ ਪਏ ਆ?
ਟਾਇਰ ਤਾਂ ਬਈ ਨਵੇਂ ਵਰਗੇ ਪਏ, 80-90 ਪੈਸੇ ਪਏ ਟਾਇਰ ਤਾਂ।
ਠੀਕ ਹੈ ਜੀ। ਤੇ ਪੰਜਾਬ ਨੰਬਰ ਆ ਜੀ?
ਇਹ ਹਰਿਆਣਾ ਨੰਬਰ ਤੋਂ ਪਲਟੀ ਹੋਇਆ ਵਾ ਨੰਬਰ ਹੈ ਜੀ ਪੰਜਾਬ ਦਾ।
ਠੀਕ ਹੈ ਜੀ, ਹਰਿਆਣਾ ਨੰਬਰ ਤੋਂ ਹੋਇਆ ਵਾ।
ਹਾਂਜੀ ਹਾਂਜੀ।
ਤੇ ਓਨਰ ਕਿੰਨੇ ਆ ਜੀ?
ਇਹ ਓਨਰ ਮਤਲਬ ਤੀਜੇ ਹੀ ਸ਼ਾਇਦ।
ਠੀਕ ਹੈ, ਤੀਜੇ ਓਨਰ ਆ।
ਹਾਂਜੀ ਹਾਂਜੀ।
ਤੇ ਕੀ ਡਿਮਾਂਡ ਕਰਦੇ ਹੋ ਜੀ?
ਡਿਮਾਂਡ ਵੀ 1,35,000 ਰੁਪਏ ਬਾਈ।
1,35,000, ਕਿੰਨੇ ਦੀ ਛੱਡ ਦੋਗੇ ਜੀ?
ਉਹ ਮੌਕੇ ਤੇ ਦੇਖ ਲਾਂਗੇ ਬਾਈ।
ਠੀਕ ਹੈ ਜੀ।
ਹਾਂਜੀ ਹਾਂ।
ਤੇ ਸਕਰੀਨ ਤੇ ਚੱਲੇ ਨੇ ਨੰਬਰ, ਬਾਈਆਂ ਨਾਲ ਕਰਦਾ ਸੰਪਰਕ।
ਹਾਂਜੀ।
ਬਾਈ ਕਹਿੰਦੇ ਘੱਟ ਚ ਹੀ ਦੇਵਾਂਗੇ ਨਾ ਬਾਈ? ਠੀਕ ਹੈ ਰੇਟ?
ਹਾਂ, ਮਾਨਤਾਨ ਕਰਦੇ ਆਪਾਂ, ਕੋਈ ਗੱਲ ਨਹੀਂ।
ਵਧੀਆ ਕਰੋਗੇ ਮਾਨਤਾਨ?
ਹਾਂਜੀ ਹਾਂ, ਵਧੀਆ ਮਾਨਤਾਨ ਕਰਦੇ।
ਠੀਕ ਆ।
ਹਾਂਜੀ ਹਾਂਜੀ, ਬਰਨਾਲੇ।
ਤੇ ਬਰਨਾਲੇ ਹੀ ਖੜੀ ਆ? ਇੱਕ ਵਾਰ ਲੋਕੇਸ਼ਨ ਦੱਸ ਦਿਓ ਕਿੱਥੇ ਆ।
ਬਰਨਾਲੇ ਵੀਰ ਜੀ, ਧਨੌਲਾ ਰੋਡ, ਬਰਨਾਲਾ ਜੀ।
ਠੀਕ ਹੈ ਜੀ।
ਹਾਂਜੀ।
ਤੇ ਕਰ ਸਕਦਾ ਬਾਈਆਂ ਨਾਲ ਕੰਟੈਕਟ। ਤੇ ਅੱਜ ਦੀ ਵੀਡੀਓ ਕਿੱਦਾਂ ਲੱਗੀ, ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਨਾ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ ਜੀ।